ਜਨ ਨਾਨਕ ਹਰਿ ਕਿਰਪਾ ਧਾਰੀ, ਹਰਿ ਰਾਮੈ ਨਾਮ ਸਮਾਨੀ। ਸਾਰੰਗ ਮਹੱਲਾ ਚੌਥਾ। ਜਪ ਮਨ RAM ਨਾਮ ਪੜ ਸਾਰ, RAM ਨਾਮ ਬਿਨ ਥਿਰ ਨਹੀਂ ਕੋਈ, ਹੋਰ ਨਿਹਫਲ ਸਭ ਬਿਸਥਾਰ। ਰਹਾਉ। ਕਿਆ ਲੀਜੈ ਕਿਆ ਤਜੀਐ ਬੌਰੇ, ਜੋ ਦੀਸੈ ਸੋ ਛਾਰ। ਜਿਸ ਵਿਖਿਆ ਕਉ ਤੁਮ ਆਪਣੀ ਕਰ ਜਾਨੋ, ਛਾਡ ਛਾਡ ਜਾਹੋ ਸਿਰ ਭਾਰ। ਤਿਲ ਤਿਲ ਪਲ ਪਲ ਔਦ ਫੁਨ ਘਾਟੈ, ਬੂਝ ਨਾ ਸਕੈ ਗਵਾਰ। ਸੋ ਕਿਛ ਕਰੈ ਜੇ ਸਾਥ ਨਾ ਚਾਲੈ, ਇਹੋ ਸਾਕਤ ਕਾ ਆਚਾਰ। ਸੰਤ ਜਨਾ ਕੈ ਸੰਗ ਮਿਲ ਬੌਰੇ, ਤਉ ਪਾਵਹਿ ਮੋਖ ਦਵਾਰ। ਬਿਨ ਸਤ ਸੰਗ ਸੁਖ ਕਿਨੈ ਨਾ ਪਾਇਆ, ਜਾਏ ਪੂਛੋ ਵੇਦ ਵਿਚਾਰ। ਰਾਣਾ ਰਾਉ ਸਭੈ ਕੋ ਚਾਲੈ, ਝੂਠ ਛੋੜ ਜਾਏ ਪਾਸਾਰ। ਨਾਨਕ ਸੰਤ ਸਦਾ ਥਿਰ ਨਿਹਚਲ, ਜਿਨ RAM ਨਾਮ ਆਧਾਰ। ਸਾਰੰਗ ਮਹੱਲਾ ਚੌਥਾ ਘਰ ਤੀਜਾ ਦੁਪਦਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਰਹਾਉ। ਜਿਸ ਧਨ ਕਾ ਤੁਮ ਗਰਬ ਕਰਤ ਹੋ, ਸੋ ਧਨ ਕਿਸਹਿ ਨਾ ਆਪ। ਖਿਨ ਮਹਿ ਛੋੜ ਜਾਏ ਵਿਖਿਆ ਰਸ, ਤਉ ਲਾਗੈ ਪਛਤਾਪ। ਜੋ ਤੁਮਰੇ ਪ੍ਰਭ ਹੋਤੇ ਸੁਆਮੀ, ਹਰ ਤਿਨ ਕੇ ਜਾਪੋ ਜਾਪ। ਉਪਦੇਸ਼ ਕਰਤ ਨਾਨਕ ਜਨ ਤੁਮ ਕੋ, ਜੋ ਸੁਨੋ ਤਉ ਜਾਏ ਸੰਤਾਪ। ਸਾਰੰਗ ਮਹੱਲਾ ਚੌਥਾ ਘਰ ਪੰਜਵਾਂ ਦੋ ਪਦੇ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ ਜਗਨਨਾਥ ਜਗਦੀਸਰੋ, ਜਗ ਜੀਵਨੋ ਮਨ ਮੋਹਨ ਸਿਉ ਪ੍ਰੀਤ ਲਾਗੀ। ਮੈਂ ਹਰ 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 ਟੇਕ ਸਭ ਦਿਨਸ ਸਭ ਰਾਤ। ਰਹਾਉ। ਹਰ ਕੀ ਉਪਮਾ ਅਨਕ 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 ਗੁਣ ਗਾਵਤ, ਸੁਕ ਨਾਰਦ ਬ੍ਰਹਮਾਦਿਕ, ਤਬ ਗੁਣ ਸੁਆਮੀ ਗਣਨ ਨਾ ਜਾਤ। ਤੂੰ ਹਰ ਬੇਅੰਤ, ਤੂੰ ਹਰ ਬੇਅੰਤ, ਤੂੰ ਹਰ ਸੁਆਮੀ, ਤੂੰ ਆਪੇ ਹੀ ਜਾਣੈ ਆਪਣੀ ਭਾਂਤ। ਹਰ ਕੈ ਨਿਕਟ ਨਿਕਟ ਹਰ ਨਿਕਟ ਹੀ ਬਸਤੇ, ਤੇ ਹਰ ਕੇ ਜਨ ਸਾਧੂ ਹਰ ਭਗਾਤ। ਤੇ ਹਰ ਕੇ ਜਨ ਹਰ ਸਿਉ ਰਲ ਮਿਲੇ, ਜੈਸੇ ਜਨ ਨਾਨਕ ਸਲਲੈ ਸਲਲ ਮਲਾਤ। ਸਾਰੰਗ ਮਹੱਲਾ ਚੌਥਾ। ਜਪ ਮਨ ਨਰ ਹਰੇ ਨਰ ਹਰ ਸੁਆਮੀ, ਹਰ ਸਗਲ ਦੇਵ ਦੇਵਾ। ਸ੍ਰੀ RAM RAM ਨਾਮਾ, ਹਰ ਪ੍ਰੀਤਮ ਮੋਰਾ। ਰਹਾਉ। ਜਿਤ ਗ੍ਰਹਿ ਗੁਣ ਗਾਵਤੇ, ਹਰ ਕੇ ਗੁਣ ਗਾਵਤੇ, RAM ਗੁਣ ਗਾਵਤੇ, ਤਿਤ ਗ੍ਰਹਿ ਵਾਜੇ ਪੰਚ ਸ਼ਬਦ ਵਡ ਭਾਗ ਮਥੁਰਾ। ਤਿਨ ਜਨ ਕੇ ਸਭ ਪਾਪ ਗਏ, ਸਭ ਦੋਖ ਗਏ, ਸਭ ਰੋਗ ਗਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਗਏ। ਤਿਨ ਜਨ ਕੇ ਹਰ ਮਾਰ ਕੱਢੇ ਪੰਚ ਚੋਰਾ। ਹਰ RAM ਬੋਲੋ ਹਰ ਸਾਧੂ, ਹਰ ਕੇ ਜਨ ਸਾਧੂ। ਜਗਦੀਸ਼ ਜਪੋ ਮਨ ਬਚਨ ਕਰਮ ਹਰ ਹਰ ਆਰਾਧੂ। ਹਰ ਕੇ ਜਨ ਸਾਧੂ, ਹਰ RAM ਬੋਲ ਹਰ RAM ਬੋਲ, ਸਭ ਪਾਪ ਗਵਾਧੂ। ਨਿਤ ਨਿਤ ਜਾਗਰਣ ਕਰੋ, ਸਦਾ ਸਦਾ ਆਨੰਦ ਜਪ ਜਗਦੀਸ਼ਵਰਾ। ਮਨ ਇੱਛੇ ਫਲ ਪਾਵੋ, ਸਭੈ ਫਲ ਪਾਵੋ, ਧਰਮ ਅਰਥ ਕਾਮ ਮੋਖ। ਜਨ ਨਾਨਕ ਹਰ ਸਿਉ ਮਿਲੇ ਹਰ ਭਗਤ ਤੋਰਾ। ਸਾਰੰਗ ਮਹੱਲਾ ਚੌਥਾ। ਜਪ ਮਨ ਮਾਧੋ ਮਧਸੂਦਨੋ, ਹਰ ਸ੍ਰੀ ਰੰਗੋ ਪਰਮੇਸ਼ਰੋ। ਸਤ ਪਰਮੇਸ਼ਰੋ ਪ੍ਰਭ ਅੰਤਰ ਜਾਮੀ, ਸਭ ਦੂਖਨ ਕੋ ਹੰਤਾ, ਸਭ ਸੂਖਨ ਕੋ ਦਾਤਾ। ਹਰ ਪ੍ਰੀਤਮ ਗੁਣ ਗਾਓ। ਰਹਾਉ। ਹਰ ਘਟ ਘਟੇ ਘਟ ਬਸਤਾ, ਹਰ ਜਲ ਥਲੇ ਹਰ ਬਸਤਾ, ਹਰ ਥਾਨ ਥਨੰਤਰ ਬਸਤਾ। ਮੈਂ ਹਰ ਦੇਖਨ ਕੋ ਚਾਉ। ਕੋਈ ਆਵੈ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੈ। ਤਿਸ ਜਨ ਕੇ ਹਉ ਮਲ ਮਲ ਧੂਆਂ ਪਾਉ। ਹਰ ਜਨ ਕੋ ਹਰ ਮਿਲਿਆ, ਹਰ ਸ਼ਰਧਾ ਤੇ ਮਿਲਿਆ, ਗੁਰਮੁਖ ਹਰ ਮਿਲਿਆ। ਮੇਰਾ ਮਨ ਤਨ ਆਨੰਦ ਭਏ, ਮੈਂ ਦੇਖਿਆ ਹਰ ਰਾਉ। ਜਨ ਨਾਨਕ ਕੋ ਕਿਰਪਾ ਭਈ, ਹਰ ਕੀ ਕਿਰਪਾ ਭਈ, ਜਗਦੀਸ਼ਵਰ ਕਿਰਪਾ ਭਈ। ਮੈਂ ਅਨਦਿਨੋ ਸਦ ਸਦ ਸਦਾ ਹਰ ਜਪਿਆ ਹਰ ਨਾਉ। ਸਾਰੰਗ ਮਹੱਲਾ ਚੌਥਾ। ਜਪ ਮਨ ਨਿਰਭਉ, ਸਤ ਸਤ ਸਦਾ ਸਤ, ਨਿਰਵੈਰ ਅਕਾਲ ਮੂਰਤ ਅਜੂਨੀ ਸੰਭਉ। ਮੇਰੇ ਮਨ ਅਨਦਿਨੋ ਧਿਆਏ, ਨਿਰੰਕਾਰ ਨਿਰਾਹਾਰੀ। ਰਹਾਉ। ਹਰ ਦਰਸ਼ਨ ਕੋ ਹਰ ਦਰਸ਼ਨ ਕੋ ਕੋਟ ਕੋਟ 33। ਸਿੱਧ ਜਤੀ ਜੋਗੀ ਤਟ ਤੀਰਥ ਪਰ ਭਵਨ ਕਰਤ ਰਹਿਤ ਨਿਰਾਹਾਰੀ। ਤਿਨ ਜਨ ਕੀ ਸੇਵਾ ਥਾਇ ਪਈ, ਜਿਨ ਕੋ ਕਿਰਪਾਲ ਹੋਵਤ ਬਨਵਾਰੀ। ਹਰ ਕੇ ਹੋ ਸੰਤ ਭਲੇ, ਤੇ ਊਤਮ ਭਗਤ ਭਲੇ, ਜੋ ਭਾਵਤ ਹਰ ਰਾਮ ਮਰਾਰੀ। ਜਿਨ ਕਾ ਅੰਗ ਕਰੈ ਮੇਰਾ ਸੁਆਮੀ, ਤਿਨ ਕੀ ਨਾਨਕ ਹਰ ਪੈਜ ਸਵਾਰੀ। ਸਾਰੰਗ ਮਹੱਲਾ ਚੌਥਾ ਪੜਤਾਲ। ਜਪ ਮਨ ਗੋਵਿੰਦ ਹਰ ਗੋਵਿੰਦ ਗੁਣੀ ਨਿਧਾਨ, ਸਭ ਸ੍ਰਿਸ਼ਟ ਕਾ ਪ੍ਰਭੂ ਮੇਰੇ ਮਨ, ਹਰ ਬੋਲ ਹਰ ਪੁਰਖ ਅਬਨਾਸੀ। ਰਹਾਉ। ਹਰ ਕਾ ਨਾਮ ਅੰਮ੍ਰਿਤ ਹਰ ਹਰ ਹਰੇ, ਸੋ ਪੀਐ ਜਿਸ ਰਾਮ ਪਿਆਸੀ। ਹਰਿ ਆਪ ਦਿਆਲ ਦਇਆ ਕਰ ਮੇਲੈ ਜਿਸ ਸਤਿਗੁਰੂ, ਸੋ ਜਨ ਹਰ ਹਰ ਅੰਮ੍ਰਿਤ ਨਾਮ ਚਖਾਸੀ। ਜੋ ਜਨ ਸੇਵਹਿ ਸਦ ਸਦਾ ਮੇਰਾ ਹਰ ਹਰੇ, ਤਿਨ ਕਾ ਸਭ ਦੂਖ ਭਰਮ ਭਉ ਜਾਸੀ। ਜਨ ਨਾਨਕ ਨਾਮ ਲਏ ਤਾਂ ਜੀਵੈ, ਜਿਉ ਚਾਤ੍ਰਿਕ ਜਲ ਪੀਐ ਤ੍ਰਿਪਤਾਸੀ। ਸਾਰੰਗ ਮਹੱਲਾ ਚੌਥਾ। ਜਪ ਮਨ ਸ੍ਰੀ ਰਾਮ, ਰਾਮ ਰਮਤ ਰਾਮ, ਸਤ ਸਤ ਰਾਮ, ਬੋਲੋ ਭਈਆ ਸਦ ਰਾਮ ਰਾਮ ਰਾਮ, ਰਵ ਰਹਿਆ ਸਰਬਗੇ। ਰਹਾਉ। ਰਾਮ ਆਪੇ ਆਪ ਆਪੇ ਸਭ ਕਰਤਾ, ਰਾਮ ਆਪੇ ਆਪ ਆਪ ਸਭਤ ਜਗੇ। ਜਿਸ ਆਪ ਕਿਰਪਾ ਕਰੇ ਮੇਰਾ ਰਾਮ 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 ਰਾਏ, ਸੋ ਜਨ ਰਾਮ ਨਾਮ ਲਿਵ ਲਾਗੇ। ਰਾਮ ਨਾਮ ਕੀ ਉਪਮਾ ਦੇਖੋ ਹਰ ਸੰਤੋ, ਜੋ ਭਗਤ ਜਨਾ ਕੀ ਪਤ ਰਾਖੈ ਵਿੱਚ ਕਲ ਜੁਗ ਅੱਗੇ। ਜਨ ਨਾਨਕ ਕਾ ਅੰਗ ਕੀਆ ਮੇਰੇ ਰਾਮ ਰਾਏ, ਦੁਸ਼ਮਣ ਦੂਖ ਗਏ ਸਭ ਭਗੇ। ਸਾਰੰਗ ਮਹੱਲਾ ਪੰਜਵਾਂ। ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਮੂਰਤ ਕਉ ਬਲ ਜਾਉ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਉ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਿਤਪਾਲਕ, ਭਗਤ ਵਛਲ ਹਰ ਨਾਉ। ਜਾ ਕੋ ਕੋਇ ਨਾ ਰਾਖੈ ਪ੍ਰਾਣੀ, ਤਿਸ ਤੂੰ ਦੇਹ ਅਸਰਾਉ। ਨਿਧਰਿਆਂ ਧਰ ਨਿਗਤਿਆਂ ਗਤ, ਨਥਾਵਿਆਂ ਤੂੰ ਥਾਉ। ਦਹਿ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲਾਖ, ਲਾਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੋ ਦਰਸ ਮਨ ਚਾਉ। ਸਾਰੰਗ ਮਹੱਲਾ ਪੰਜਵਾਂ। ਹਰ ਜੀਉ ਅੰਤਰ ਜਾਮੀ ਜਾਨ, ਕਰਤ ਬੁਰਾਈ ਮਨੁਖ ਤੇ ਛਪਾਈ, ਸਾਖੀ ਭੂਤ ਪਵਾਨ ਰਹਾਉ। ਬੈਸਨੋ ਨਾਮ ਕਰਤ ਖਟ ਕਰਮਾ, ਅੰਤਰ ਲੋਭ ਜੁਠਾਨ। ਸੰਤ ਸਭਾ ਕੀ ਨਿੰਦਾ ਕਰਤੇ, ਡੂਬੇ ਸਭ ਅਗਿਆਨ। ਕਰਹਿ ਸੋਮ ਪਾਕ ਹਿਰਹਿ ਪਰ ਦਰਬਾ, ਅੰਤਰ ਝੂਠ ਗਮਾਨ। ਸਾਸਤਰ ਵੇਦ ਕੀ ਬਿਦ ਨਹੀਂ ਜਾਣਹਿ, ਵਿਆਪੇ ਮਨ ਕੈ ਮਾਨ। ਸੰਧਿਆ ਕਾਲ ਕਰਹਿ ਸਭ ਵਰਤਾ, ਜਿਉ ਸਫਰੀ ਦੰਫਾਨ। ਪ੍ਰਭੂ ਭੁਲਾਏ ਊਜੜ ਪਾਏ, ਨਿਹਫਲ ਸਭ ਕਰਮਾਨ। ਸੋ ਗਿਆਨੀ ਸੋ ਬੈਸਨੋ ਪੜਿਆ, ਜਿਸ ਕਰੀ ਕਿਰਪਾ ਭਗਵਾਨ। ਉਨ ਸਤਿਗੁਰ ਸੇਵ ਪਰਮ ਪਦ ਪਾਇਆ, ਉਧਰਿਆ ਸਗਲ ਬਿਸਵਾਨ। ਕਿਆ ਹਮ ਕਥਹਿ ਕਿਸ ਕਥ ਨਹੀਂ ਜਾਣਹਿ, ਪ੍ਰਭ ਭਾਵੈ ਤਿਵੈ ਬੁਲਾਨ। ਸਾਧ ਸੰਗਤ ਕੀ ਧੂਰ ਇਕ ਮੰਗੋ, ਜਨ ਨਾਨਕ ਪਇਓ ਸਰਾਨ। ਸਾਰੰਗ ਮਹੱਲਾ ਪੰਜਵਾਂ। ਅਬ ਮੋਰੋ ਨਾਚਨੋ ਰਹੋ, ਲਾਲ ਰੰਗੀਲਾ ਸਹਿਜੇ ਪਾਇਓ, ਸਤਿਗੁਰ ਬਚਨ ਲਹੋ ਰਹਾਉ। ਕੁਆਰ ਕੰਨਿਆ ਜੈਸੇ ਸੰਗ ਸਹੇਰੀ, ਪ੍ਰਿਯ ਬਚਨ ਉਪਹਾਸ ਕਹੋ। ਜੋ ਸੁਰਜਨ ਗ੍ਰਹਿ ਭੀਤਰ ਆਇਓ, ਤਬ ਮੁਖ ਕਾਜ ਲਜੋ। ਜਿਉ ਕਨਕੋ ਕੁਠਾਰੀ ਚੜਿਓ, ਕਬਰੋ ਹੋਤ ਫਿਰੋ। ਜਬ ਤੇ ਸੁਧ ਭਏ ਹੈ 12, ਤਬ ਤੇ ਥਾਨ ਥਿਰੋ। ਜੋ ਦਿਨ ਰੈਨ ਤਉ ਲਉ ਬਜਿਓ, ਮੂਰਤ ਘਰੀ ਪਲੋ। ਬਜਾਵ ਨਹਾਰੋ ਊਠ ਸਧਾਰਿਓ, ਤਬ ਫਿਰ ਬਾਜ ਨਾ ਭਇਓ। ਜੈਸੇ ਕੁੰਭ ਉਦਕ ਪੂਰ ਆਨਿਓ, ਤਬ ਉਹ ਭਿੰਨ ਦ੍ਰਿਸ਼ਟੋ। ਕਹੋ ਨਾਨਕ ਕੁੰਭ ਜਲੈ ਮਹਿ ਡਾਰਿਓ, ਅੰਬੈ ਅੰਬ ਮਿਲੋ। ਸਾਰੰਗ ਮਹੱਲਾ ਪੰਜਵਾਂ। ਅਬ ਪੂਛੇ ਕਿਆ ਕਹਾ, ਲੈਨੋ ਨਾਮ ਅੰਮ੍ਰਿਤ ਰਸ ਨੀਕੋ, ਬਾਵਰ ਬਿਖ ਸਿਉ ਗਹਿ ਰਹਾ ਰਹਾਉ। ਦਲਬ ਜਨਮ ਚਿਰੰਕਾਲ ਪਾਇਓ, ਜਾਤੋ ਕੌਡੀ ਬਦਲਾਹਾ। ਕਾਥੂਰੀ ਕੋ ਗਾਹ ਕੇ ਆਇਓ, ਲਾਦਿਓ ਕਾਲਰ ਬਿਰਖ ਜਿਵਹਾਂ। ਆਇਓ ਲਾਭ ਲਾਭਨ ਕੈ ਤਾਈ, ਮੋਹਨ ਠਗੌਰੀ ਸਿਉ ਉਲਝ ਪਾਹਾ। ਕਾਚ ਬਾਦਰੈ ਲਾਲ ਖੋਈ ਹੈ, ਫਿਰ ਇਹੋ ਅਵਸਰ ਕਦ ਲਹਾ। ਸਗਲ ਪਰਾਧ ਏਕ ਗੁਣ ਨਾਹੀ, ਠਾਕਰ ਛੋਡਹਿ ਦਾਸ ਭਜਹਾ। ਆਈ ਮਸਟ ਜੜਵਤ ਕੀ ਨਿਆਈ, ਜਿਉ ਤਸਕਰ ਦਰ ਸਾਨੇਹਾ। ਆਨ ਅਪਾਉ ਨਾ ਕੋ ਸੂਝੈ, ਹਰ ਦਾਸਾਂ ਸਰਣੀ ਪਰ ਰਹਾ। ਕਹੋ ਨਾਨਕ ਤਬ ਹੀ ਮਨ ਛੁਟੀਐ, ਜੋ ਸਗਲੇ ਔਗਣ ਮੇਟ ਧਰਹਾ। ਸਾਰਗ ਮਹੱਲਾ ਪੰਜਵਾਂ। ਮਾਈ ਧੀਰ ਰਹੀ ਪ੍ਰਿਐ ਬਹੁਤ ਬਰਾਗਿਓ, ਅਨਕ ਭਾਂਤ ਅਨੂਪ ਰੰਗ ਰੇ, ਤਿਨ ਸਿਉ ਰੁਚੈ ਨਾ ਲਾਗਿਓ ਰਹਾਉ। ਨਿਸ ਬਾਸਰ ਪ੍ਰਿਐ ਪ੍ਰਿਐ ਮੁਖ ਟੇਰੋ, ਨੀਂਦ ਪਲਕ ਨਹੀਂ ਜਾਗਿਓ। ਹਾਰ ਕਜਰ ਬਸਤਰ ਅਨਕ ਸ਼ਿੰਗਾਰ ਰੇ, ਬਿਨ ਪਿਰ ਸਭੈ ਬਿਖ ਲਾਗਿਓ। ਪੂਛੋ ਪੂਛੋ ਦੀਨ ਭਾਂਤ ਕਰ, ਕੋ ਕਹੈ ਪ੍ਰਿਐ ਦੇ ਸੰਗਿਓ। ਹੀਉ ਦੇਉ ਸਭ ਮਨ ਤਨ ਅਰਪਉ, ਸੀਸ ਚਰਨ ਪਰ ਰਾਖਿਓ। ਚਰਨ ਬੰਦਨਾ ਮੋਲ ਦਾਸਰੋ, ਦੇਉ ਸਾਧ ਸੰਗਤ ਅਰਦਾਗਿਓ। ਕਰੋ ਕਿਰਪਾ ਮੋਹਿ ਪ੍ਰਭੂ ਮਲਾਵਹੁ, ਨਿਮਖ ਦਰਸ ਪੇਖਾਗਿਓ। ਦ੍ਰਿਸ਼ਟ ਭਈ ਤਬ ਭੀਤਰ ਆਇਓ, ਮੇਰਾ ਮਨ ਅਨ ਦਿਨ ਸੀਤ ਲਾਗਿਓ। ਕਹੋ ਨਾਨਕ ਰਸ ਮੰਗਲ ਗਾਏ, ਸ਼ਬਦ ਅਨਾਹਦ ਬਾਜਿਓ। ਸਾਰੰਗ ਮਹੱਲਾ ਪੰਜਵਾਂ। ਮਾਈ ਸਤ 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 ਹਰ ਸਤ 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 ਸਾਧਾ, ਬਚਨ ਗੁਰੂ ਜੋ ਪੂਰੈ ਕਹਿਓ, ਮੈਂ ਸ਼ੀਕ ਗਾਂਠਰੀ ਬਾਂਧਾ ਰਹਾਉ। ਨਿਸਬਾਸਰ ਨਖੇਅਤਰ ਬਨਾਸੀ, ਰਵ ਸਸੀਅਰ ਬੇਨਾਧਾ। ਗਿਰ ਬਸੁਧਾ ਜਲ ਪਵਨ ਜਾਏਗੋ, ਇਕ ਸਾਧ ਬਚਨ ਅਟਲਾਦਾ। ਅੰਡ ਬਨਾਸੀ ਜੇਰ ਬਨਾਸੀ, ਉਤ ਭੁਜ ਸੇਤ ਬਨਾਧਾ। ਚਾਰ ਬਨਾਸੀ ਖਟਹਿ ਬਨਾਸੀ, ਇਕ ਸਾਧ ਬਚਨ ਨਿਹਚਲਾਦਾ। ਰਾਜ ਬਨਾਸੀ ਤਾਮ ਬਨਾਸੀ, ਸਾਤਕ ਭੀ ਬੇਨਾਦਾ। ਦ੍ਰਿਸ਼ਟਮਾਨ ਹੈ ਸਗਲ ਬਨਾਸੀ, ਇਕ ਸਾਧ ਬਚਨ ਆਘਾਦਾ। ਆਪੇ ਆਪ ਆਪ ਹੀ ਆਪੇ, ਸਭ ਆਪਨ ਖੇਲ ਦਿਖਾਦਾ। ਪਾਇਓ ਨਾ ਜਾਈ ਕਹੀਂ ਭਾਂਤ ਰੇ, ਪ੍ਰਭ ਨਾਨਕ ਗੁਰ ਮਿਲ ਲਾਦਾ। ਸਾਰੰਗ ਮਹੱਲਾ ਪੰਜਵਾਂ। ਮੇਰਾ ਮਨ ਬਾਸਬੋ ਗੁਰ ਗੋਬਿੰਦ, ਜਹਾਂ ਸਿਮਰਨ ਭਇਓ ਹੈ ਠਾਕੁਰ, ਤਹਾਂ ਨਗਰ ਸੁਖ ਆਨੰਦ ਰਹਾਉ। ਜਹਾਂ ਬੀਸਰੈ ਠਾਕੁਰ ਪਿਆਰੋ, ਤਹਾਂ ਦੂਖ ਸਭ ਆਪਦ। ਜਹ ਗੁਣ ਗਾਏ ਆਨੰਦ ਮੰਗਲ ਰੂਪ, ਤਹਾਂ ਸਦਾ ਸੁਖ ਸੰਪਦ। ਜਹਾਂ ਸ਼ਰਵਨ ਹਰ ਕਥਾ ਨਾ ਸੁਣੀਐ, ਤਹ ਮਹਾ ਭਿਆਨ ਉਦਿਆਂਦ। ਜਹਾਂ ਕੀਰਤਨ ਸਾਧ ਸੰਗਤ ਰਸ, ਤਹ ਸਗਨ ਬਾਸ ਫਲਾਨੰਦ। ਬਿਨ ਸਿਮਰਨ ਕੋਟ ਬਰਖ ਜੀਵੈ, ਸਗਲੀ ਔਦ ਬਿਰਥਾਨੰਦ। ਏਕ ਨਿਮਖ ਗੋਬਿੰਦ ਭਜਨ ਕਰ, ਤਉ ਸਦਾ ਸਦਾ ਜੀਵਾਨੰਦ। ਸਰਨ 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 ਪ੍ਰਭ ਪਾਵੋ, ਦੀਜੈ ਸਾਧ ਸੰਗਤ ਕਿਰਪਾਨੰਦ। ਨਾਨਕ ਪੂਰ ਰਹਿਓ ਹੈ ਸਰਬ ਮੈਂ, ਸਗਲ ਗੁਣਾ ਬਿਦ ਜਾਣੰਦ। ਸਾਰੰਗ ਮਹੱਲਾ ਪੰਜਵਾਂ। ਅਬ ਮੋਹਿ RAM ਭਰੋਸੋ ਪਾਏ, ਜੋ ਜੋ ਸਰਨ ਪਰਿਓ ਕਰੁਣਾ ਨਿਧ, ਤੇ ਤੇ ਭਵਹਿ ਤਰਾਏ। ਰਹਾਉ। ਸੁਖ ਸੋਇਓ ਅਰ ਸਹਿਜ ਸਮਾਇਓ, ਸਹਸਾ ਗੁਰਹਿ ਗਵਾਏ। ਜੋ ਚਾਹਤ ਸੋਈ ਹਰ ਕੀਓ, ਮਨ ਬਾਂਛਤ ਫਲ ਪਾਏ। ਹਿਰਦੈ ਜਪੋ ਨੇਤਰ ਧਿਆਨ ਲਾਵੋ, ਸਰਵਣੀ ਕਥਾ ਸੁਨਾਏ। ਚਰਨੀ ਚੱਲੋ ਮਾਰਗ ਠਾਕੁਰ ਕੈ, ਰਸਨਾ ਹਰ ਗੁਣ ਗਾਏ। ਦੇਖਿਓ ਦ੍ਰਿਸ਼ਟ ਸਰਬ ਮੰਗਲ ਰੂਪ, ਉਲਟੀ ਸੰਤ ਕਰਾਏ। ਪਾਇਓ ਲਾਲ ਅਮੋਲ ਨਾਮ ਹਰ, ਛੋਡ ਨਾ ਕਤਹੂੰ ਜਾਏ।
ਕਵਨ ਉਪਮਾ ਕੌਣ ਵਡਾਈ,
ਕਿਆ ਗੁਣ ਕਹੋ ਰਿਝਾਏ। ਹੋਤ ਕਿਰਪਾਲ ਦੀਨ ਦਇਆ ਪ੍ਰਭ, ਜਨ ਨਾਨਕ ਦਾਸ ਦਸਾਏ। ਸਾਰੰਗ ਮਹੱਲਾ ਪੰਜਵਾਂ।